ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡਾ ਪਾਣੀ ਇਲਾਕੇ ਦਾ ਬਹੁਤ ਜ਼ਿਆਦਾ ਗੰਦਾ, ਇਹਨੂੰ ਸਾਫ਼ ਕੀਤਾ ਜਾਵੇ।
ਤੁਹਾਡੇ ਇਲਾਕੇ
ਸਾਨੂੰ ਬਹੁਤ ਮੁਸ਼ਕਲ ਆ ਰਹੀ ਹੈ ਪੀਣ 'ਚ, ਬਰੱਸ਼, ਬਹੁਤ ਬੱਚੇ ਬਿਮਾਰ ਹੋ ਰਹੇ ਆ, ਲੂਜ ਮੋਸ਼ਨ ਲੱਗ ਰਹੇ ਨੇ ਤੇ ਸਾਡੀ ਇਹੀ ਸੁਣਵਾਈ ਹੈ ਕਿ ਇਹਨੂੰ ਜਲਦੀ ਜਲਦੀ ਸੀਵਰੇਜ ਵਗੈਰਾ ਸਾਫ਼ ਕੀਤੇ ਜਾਣ।
ਇਹ ਇਲਾਕਾ ਕਿਹੜਾ ਪੈਂਦਾ ਇਹ?
ਹਾਂਜੀ, ਜਸਬੀਰ ਸਿੰਘ ਸੰਧੂ ਦਾ, ਸੰਧੂ ਸੰਧੂ ਦਾ ਜਗਦੀਸ਼ ਨਿਵਾਸ ਛੇਹਰਟਾ।
ਨਹੀਂ, ਇਹ
ਹਾਂ, ਤੇ ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ ਇਹ?
ਹਾਂਜੀ, ਇੱਕ ਹਫ਼ਤਾ ਹੋ ਗਿਆ। ਹਾਂਜੀ, ਹੁਣ ਬਹੁਤ ਜ਼ਿਆਦਾ ਗੰਦਾ ਹੈ।
ਤੇ ਜਿਵੇਂ ਗਰਮੀ ਆ ਵਾ, ਪਾਣੀ ਤੇ ਇੰਨਾ ਵਰਤਣਾ ਫਿਰ ਕਿਸ ਤਰ੍ਹਾਂ ਇਸਤੇਮਾਲ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਬਸ ਇੱਦਾਂ ਹੀ ਆ, ਬਾਹਰੋਂ ਲੈ ਕੇ ਆ ਰਹੇ ਆ, ਬਾਹਰੋਂ ਮੁੱਲ ਤੋਂ ਪਾਣੀ ਲੈ ਰਹੇ ਹਾਂ, ਕਦੀ ਕਿਤੇ ਜਾ ਰਹੇ ਹਾਂ ਪਾਣੀ ਲੈਣ, ਕਦੀ ਕਿਤੇ ਦੂਰੋਂ ਕਨਵੈਂਸ 'ਤੇ ਲੈ ਕੇ ਆ ਰਹੇ ਹਾਂ ਬਾਲਟੀਆਂ ਭਰ ਕੇ, ਬਸ।
ਹੁਣ ਕੀ ਕਹਿਣਾ ਚਾਹੋਗੇ, ਵੋਟਾਂ ਨੇੜੇ ਆ ਗਈਆਂ, ਲੀਡਰਾਂ ਫਿਰ ਤੁਹਾਡੇ ਘਰਾਂ ਤੋਂ ਆਉਣਾ ਵਾ ਵੋਟਾਂ ਲੈਣ ਵਾਸਤੇ,
ਹਾਂਜੀ, ਬਸ ਵੋਟਾਂ ਲੈਣਾ ਟਾਈਮ ਆ ਗਿਆ, ਬਸ ਆਉਣਗੇ, ਹੱਥ ਜੋੜਨਗੇ ਤੇ ਬਸ ਠੀਕ ਆ। ਜਿੰਨਾ ਕੁ ਉਹਨਾਂ ਨੂੰ ਮਤਲਬ ਆ ਵੋਟਾਂ ਲੈ ਕੇ ਤੇ ਬਸ ਨਜ਼ਰ ਨਹੀਂ ਆਉਂਦੇ, ਬਾਅਦ ਵਿੱਚ ਆ ਕੇ ਦੇਖਦੇ ਨਹੀਂ ਕੀ ਸਾਨੂੰ ਜ਼ਰੂਰਤ ਹੈ, ਕੀ ਨਹੀਂ ਜ਼ਰੂਰਤ ਨਾ।
ਕੋਈ ਸਵਾਲ ਕਰੋਗੇ ਉਹਨਾਂ ਨੂੰ ਜੋ ਵੋਟਾਂ ਪਾਉਣ ਆਏਗੇ?
ਹਾਂਜੀ, ਜ਼ਰੂਰ ਕਰਾਂਗੇ।
ਕੀ ਕਹੋਗੇ?
ਇਹੀ ਕਰਾਂਗੇ ਕਿ ਆ ਕੇ ਗਲੀਆਂ ਸਹੀ ਕਰਨ, ਸੀਵਰੇਜ ਦਾ ਪਾਣੀ ਸਹੀ ਕਰਨ, ਕੁਛ ਬੱਚਿਆਂ ਦੀ ਸਿੱਖਿਆ ਲਈ ਕੋਈ ਸਾਨੂੰ ਸਹੂਲਤਾਂ ਦੇਣ, ਬਸ ਇਹੀ।
ਹੂੰ
ਨੌਕਰੀ ਵਗੈਰਾ, ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਆ ਉਹਨਾਂ ਨੂੰ ਰੁਜ਼ਗਾਰ ਦੇਣ, ਇਹ ਜ਼ਰੂਰ ਕਰਾਂਗੇ।
ਠੀਕ।
ਗੁਰਚਰਨ ਕੌਰ।
ਕਿਹੜੇ ਇਲਾਕੇ 'ਚ ਹੋ?
ਅਸੀਂ ਜਗਦੀਸ਼ ਨਿਵਾਸ ਮਹੱਲੇ 'ਚ।
ਕੀ ਮੁਸ਼ਕਲ ਕੀ ਆ ਰਹੀ ਤੁਹਾਨੂੰ ਅੱਜ?
ਇੱਥੇ ਪਾਣੀ ਬਹੁਤ ਗੰਦਾ ਆਣ ਡਿਆ, ਵੇਖੋ ਲੋਕਾਂ ਦੀ ਕੀ ਹਾਲਤ ਹੈਗੀ ਆ। ਪਾਣੀ ਲੋਕ ਬਾਹਰੋਂ ਭਰ ਭਰ ਲਿਆਉਣਾ ਪੈਣ ਡਿਆ ਵਾ। ਇਹ ਬੱਚਿਆਂ ਨੂੰ ਪਾਣੀ ਪਿਆਲ- ਪਿਲਾਉਣ ਵਾਲਾ, ਇਹਨਾਂ ਨੂੰ ਤੇ ਹੱਥ ਲਾਉਣ ਨੂੰ ਨੀ ਦਿਲ ਕਰਨ ਡਿਆ, ਇੰਨੀ ਗੰਦੀ ਸਮੈਲ ਆਣ ਡਈ ਆ। ਚਾਰ ਵਾਰ ਅਸੀਂ ਇਹਨਾਂ ਨੂੰ ਕਿਹਾ ਵਾ, ਕੌਂਸਲਰ ਨੂੰ ਵੀ, ਆਪ ਪਾਰਟੀ ਵਾਲਿਆਂ ਨੂੰ ਵੀ, ਕੋਈ ਗੱਲ ਸੁਣਦਾ ਹੀ ਨਹੀਂ ਆ।
ਕਿੰਨਾਂ ਨੂੰ? ਇਲਾਕਾ ਕਿਹਦਾ ਇੱਕ ਐਮ ਐਲ ਏ ਦਾ?
ਇਹ ਐਮ ਐਲ ਏ ਦਾ ਹੈ, ਕੌਂਸਲਰ ਦਾ ਹੈ, ਉਂਝ ਇਲਾਕਾ ਤੇ ਆ ਅਰਵਿੰਦ ਦਾ, ਪਰ ਕੋਈ ਗੱਲ ਨਹੀਂ ਸੁਣਦੇ।
ਕਿਹੜੇ ਦਾ?
ਤੇ ਫਿਰ ਅਸੀਂ ਨਹੀਂ ਤੇ ਧਰਨੇ ਹੀ ਦੇਣੇ, ਫਿਰ ਹੋਰ ਕੀ ਕਰੀਏ ਅਸੀਂ? ਬੱਚੇ ਅੱਗੇ ਚਿਕਨ ਗੁਨੀਆ ਇੰਨਾ ਲੋਕਾਂ ਨੂੰ ਉਹਨਾਂ ਨੇ ਪਰੇਸ਼ਾਨ ਕੀਤਾ, ਤੇ ਆ ਜੇ ਲੋਕਾਂ ਦੇ ਲੀਵਰ ਫੇਲ ਹੋ ਗਏ ਤੇ ਸਰਕਾਰ ਕਰੂ ਕੀ?
ਹਲਕੇ ਦਾ, ਇਸ ਇਲਾਕੇ ਦਾ ਐਮ ਐਲ ਏ ਕੌਣ ਤੁਹਾਡੇ ਦਾ?
ਇਹਦਾ ਜ਼ਿੰਮੇਵਾਰ ਕੌਣ ਆ? ਐਮ ਐਲ ਏ ਜਸਬੀਰ ਸੰਧੂ।
ਹੂੰ ਕਦੀ ਆਇਆ ਇਲਾਕੇ 'ਚ ਕਦੀ?
ਨਾ, ਆਮ ਪਾਰਟੀ ਦਾ ਹੈ।
ਆ ਕਿੰਨ
ਕੋਈ ਨਹੀਂ ਆਇਆ। ਆਹ ਕਿੰਨੇ ਸੀਵਰ ਸਾਰੇ ਖਰਾਬ ਹੋਏ ਪਏ, ਕਿੰਨੀ ਵਾਰ ਅਸੀਂ ਕਿਹਾ, ਕੋਈ ਸੁਣਦਾ ਹੀ ਨਹੀਂ।
ਕਿੰਨੇ ਦਿਨ ਹੋ ਗਿਆ ਪਾਣੀ ਖਰਾਬ ਹੁੰਦੇ ਨੂੰ?
ਇਹਨਾਂ ਨੂੰ ਪੰਜ ਦਿਨ ਹੋ ਗਏ ਅੱਜ।
ਤੇ ਕਿਸ ਤਰ੍ਹਾਂ ਫਿਰ ਤੁਸੀਂ ਅਹ, ਪਾਣੀ ਦਾ ਸਾਰ ਦੇ ਕਿਸ ਤਰ੍ਹਾਂ ਕਰਦੇ ਹੋ?
ਪਾਣੀ ਅਸੀਂ ਇਸ ਤਰ੍ਹਾਂ ਹੀ ਲੋਕਾਂ ਕੋਲ ਲੈ ਕੇ ਤੇ ਸਾਰੀ ਦਾ ਬਾਹਰੋਂ ਲੈ ਆਈਦਾ ਵਾ ਪਾਣੀ, ਨਹੀਂ ਤੇ ਬੋਤਲਾਂ ਲਿਆਈ ਦੀਆਂ ਵੱਡੀਆਂ ਪਾਣੀ ਦੀਆਂ।
ਇੱਕ ਹਫ਼ਤਾ ਹੋ ਗਿਆ ਪਾਣੀ ਗੰਦੇ ਨੂੰ, ਕਿਉਂ ਨਹੀਂ ਅਜੇ ਤੱਕ ਕਿਸੇ ਨੇ ਸਾਰ ਲਈ?
ਹਾਂ, ਇੱਕ ਨਹੀਂ, ਕੋਈ ਸਾਰ ਨਹੀਂ ਲਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਨੀ, ਉਹ ਆ ਕੇ ਵੇਖਣ ਤੇ ਸਹੀ, ਇੱਥੋਂ ਲਾ ਕੇ ਤਾਂ ਪਹਿਲਾਂ ਆ ਕੇ ਤੇ ਹਾਲ ਵੇਖਣ ਕੀ ਆ। ਛੋਟੇ ਛੋਟੇ ਲੋਕਾਂ ਦੇ ਬੱਚੇ ਆ,
ਠੀਕ ਹੈ ਜੀ, ਕੱਟ ਦਿਓ।
ਕਾਲਾ ਪਾਣੀ ਆਣ ਡਿਆ ਵਾ।
ਇਹ ਇਲਾਕਾ ਜਗਦੀਸ਼ ਨਿਵਾਸ ਜਿਹੜਾ ਸਭ ਤੋਂ ਪੁਰਾਣਾ ਮਹੱਲਾ ਹੈ ਇਸ ਛੇਹਰਟੇ ਦਾ, ਤੇ ਨਾਲ ਦੀ ਨਾਲ ਪੇਚਾਂ ਵਾਲਾ, ਜਾਪਾਨੀ ਮਿੱਲ, ਭੱਲਾ ਕਲੋਨੀ, ਭੱਲਾ ਗਲੀ ਤੇ ਹੋਰ ਵੀ ਆਜ਼ਾਦ ਰੋਡ ਦੇ ਇਲਾਕੇ ਜਿਹੜੇ ਇਸ ਵੇਲੇ ਇਸ ਗੰਦੇ ਪਾਣੀ ਦੀ ਮਾਰ ਹੇਠ ਆ।
ਇਹ ਸਰਕਾਰ ਨੇ ਇੰਨਾ ਬਦਲਾਅ ਲਿਆਤਾ ਵੀ ਜਿੱਥੇ ਅਸੀਂ ਸਾਫ਼ ਸੁਥਰਾ ਪਾਣੀ ਪੀਂਦੇ ਸੀ। ਪਹਿਲੀਆਂ ਸਰਕਾਰਾਂ ਵਾਲੀ ਦੀ ਇਹ ਗੱਲ ਕਹਿੰਦੇ ਵੀ ਖਾਮੀ ਆਪ ਅਸੀਂ ਮੰਨਦੇ ਹਾਂ, ਜੇ ਅਸੀਂ ਪਹਿਲਾਂ ਪਹਿਲੀਆਂ ਸਰਕਾਰਾਂ ਦੀ ਖਾਮੀ ਸੀ, ਅਸੀਂ ਚੁਣਿਆ ਤੁਹਾਨੂੰ ਇਸ ਕਰਕੇ ਵੀ ਸਾਨੂੰ ਸੁੱਖ ਸਹੂਲਤਾਂ ਮਿਲਣਗੀਆਂ, ਸਾਡੇ ਲੋਕਾਂ ਦੀ ਜਿਹੜੀ ਆ ਕਿਤੇ ਗੱਲ ਸੁਣੀ ਜਾਊਗੀ। ਪਰ ਇਹ ਸਰਕਾਰ ਨੇ ਉਹਨਾਂ ਤੋਂ ਵੀ ਗਾਂਹ ਜੱਗੋਂ ਤੇਰਵੀਂ ਕਰਤੀ। ਇਹਨਾਂ ਨੇ ਇਹਨਾਂ ਨੇ ਸਾਡੇ ਹੱਥਾਂ 'ਚ ਗੰਦਾ ਪਾਣੀ ਦੇ ਦਿੱਤਾ। ਅੱਜ ਅਸੀਂ ਰੋਜ਼ ਦਾ ਢਾਈ ਤਿੰਨ ਸੌ ਰੁਪਏ ਦਾ ਜਿਹੜਾ ਵਾ ਘਰ ਪਾਣੀ ਜਿਹੜਾ ਬਾਹਰੋਂ ਮੰਗਾ ਕੇ ਪੈਸਿਆਂ ਦਾ ਮੁੱਲ ਪਾਣੀ ਆਪਾਂ ਪੀ ਰਹੇ ਹਾਂ ਢਾਈ ਤਿੰਨ ਸੌ ਰੁਪਏ ਦਾ।
ਪਰ ਜਿਹੜਾ ਬੰਦਾ ਚਾਰ ਸੌ ਦਿਹਾੜੀ ਲੈਂਦਾ ਵਾ, ਉਹ ਕਿਸ ਤਰ੍ਹਾਂ ਗੁਜ਼ਾਰਾ ਕਰੂ ਪਰਿਵਾਰ ਦਾ? ਪਾਣੀ ਲਿਆਊਗਾ ਕਿ ਜਾਂ ਘਰੇ ਰਾਸ਼ਨ ਪਾਊਗਾ?
ਸਰਕਾਰ ਨੂੰ ਇਹਨਾਂ ਕੀ ਮਤਲਬ ਆ? ਉਹ ਤੇ ਆਪਣੀ ਜਿੱਥੇ ਉਹ ਦੋ ਵਕਤ ਦੀ ਰੋਟੀ ਕਮਾਉਣ ਲਈ ਘਰੋਂ ਜਾਂਦਾ, ਜਿੰਨੀ ਅੱਜ ਗਰਮੀ ਆ ਤੇ ਪਾਣੀ ਮੁੱਖ ਲੋੜ ਆ ਸਾਡੀ, ਪਾਣੀ ਮੁੱਖ ਲੋੜ ਆ ਤੇ ਪਾਣੀ ਜਿਹੜਾ ਫ੍ਰੀ ਆਫ ਕਾਸਟ ਹੋਣਾ ਚਾਹੀਦਾ। ਕਾਰਪੋਰੇਸ਼ਨ ਦੇ ਅੰਡਰ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਬੜੀ ਘੱਟ ਜਿਹੜੀ ਕੀਮਤ ਲਗਾਈ ਜਾਂਦੀ ਹੈ ਤੇ ਲੋਕਾਂ ਦੇ ਹੱਥਾਂ 'ਚ ਸਾਫ਼ ਸੁਥਰੀ ਚੀਜ਼ ਦੇਣੀ ਸਰਕਾਰ ਦਾ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਹੈ। ਪਰ ਹਾਲੇ ਤੱਕ ਇਹਨਾਂ ਦਾ ਪ੍ਰਸ਼ਾਸਨ ਜਿਹੜਾ ਵਾ, ਇਹਨਾਂ ਦਾ ਸ਼ਾਸਨ ਤੇ ਜਿਹੜਾ ਇਹਨਾਂ ਦਾ ਕਾਰਪੋਰੇਸ਼ਨ ਆ, ਹਾਲੇ ਤੱਕ ਉਹਨਾਂ ਦਾ ਹੀ ਕੋਈ ਪ੍ਰਬੰਧ ਨਹੀਂ ਹੈ ਤੇ ਲੋਕਾਂ ਦਾ ਪ੍ਰਬੰਧ ਕੀ ਕਰਨਗੇ? ਇਸ ਵੇਲੇ ਹਾਲਾਤ ਬਹੁਤ ਮਾੜੇ ਆ, ਸਾਡੇ ਲੋਕਾਂ 'ਚ ਬਿਮਾਰੀ ਫੈਲ ਗਈ ਆ, ਸਾਡੇ ਲੋਕ ਜਿਹੜੀ ਮਰਨ ਦੀ ਕਗਾਰ ਤੇ ਆ, ਕਿਡਨੀਆਂ ਲੋਕਾਂ ਦੀਆਂ ਫੇਲ ਹੁੰਦੀਆਂ। ਮੈਨੂੰ ਤੇ ਲੱਗਦਾ ਜਸਬੀਰ ਸਿੰਘ ਐਮਐਲਏ ਨੇ ਜਿਹੜਾ ਵਾ ਕਿਤੇ ਹਸਪਤਾਲਾਂ ਨਾਲ ਠੇਕਾ ਕਰ ਲਿਆ ਵੀ ਮੈਂ ਪਾਣੀ ਸਾਫ਼ ਨਹੀਂ ਕਰਦਾ, ਤੁਸੀਂ ਹਸਪਤਾਲਾਂ ਦੇ ਰੇਟ ਵਧਾ ਦਿਓ ਤੇ ਮੇਰਾ ਜਿਹੜਾ ਮਹੀਨਾ ਮੈਨੂੰ ਪਹੁੰਚਾ ਦਿਓ, ਕਿਉਂਕਿ ਇਹ ਮਹੀਨਾ ਖਾਣ 'ਚ ਬੜਾ ਸ਼ਾਤਰ ਆ ਇਹ ਐਮਐਲਏ। ਇੱਕ ਕਰੋੜ ਪੈਂਹਠ ਲੱਖ ਰੁਪਏ ਪਿਛਲੇ ਦੀ ਭੰਗੜਾ ਪਾਉਂਦਾ ਸੀ ਸੜਕਾਂ ਤੇ। ਯਾਦ ਹੈ ਤੁਹਾਨੂੰ ਪਿਛਲੀ ਗਰਮੀ ਜਦੋਂ ਅਸੀਂ ਧਰਨਾ ਲਾਇਆ ਸੀ ਲਗਾਤਾਰ, ਅਸੀਂ ਪਾਣੀ ਲਈ ਲੜ ਰਹੇ ਇੱਕ ਬੜੀ ਛੋਟੀ ਚੀਜ਼ ਲਈ, ਤੇ ਸਾਡੀ ਸਭ ਤੋਂ ਅਹਿਮ ਚੀਜ਼ ਇਹ ਆ ਪਾਣੀ। ਇਹਦੇ ਲਈ ਆਪਾਂ ਵੱਡੀਆਂ ਲੜਾਈਆਂ ਲੜ ਰਹੇ ਹਾਂ ਪਾਣੀ ਲਈ। ਬਾਕੀ ਤਾਂ ਜਿਹੜੀ ਇਹ ਕਹਿੰਦੇ ਬਦਲਾਅ ਲਿਆਵਾਂਗੇ ਅਸੀਂ, ਬੜੀਆਂ ਸੁੱਖ ਸਹੂਲਤਾਂ ਤੁਹਾਨੂੰ ਦੇ ਦਿਆਂਗੇ, ਬੀਬੀਆਂ ਨੂੰ ਆਹ ਕਰ ਦਿਆਂਗੇ, ਸਾਨੂੰ ਸਾਫ਼ ਪਾਣੀ ਦੇ ਦੇਣ ਨਾ ਤੇ ਸਾਡੀ ਜ਼ਿੰਦਗੀ ਜਿਹੜੀ ਨਰਕ ਚੋਂ ਬਾਹਰ ਨਿਕਲ ਜੂਗੀ। ਚਿਕਨ ਗੁਨੀਆ ਨਾਲ ਪਿਛਲੇ ਸਾਲ ਦੇ ਵਿੱਚ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਮੰਜਿਆਂ ਤੇ ਪਏ ਤੇ ਲੱਖਾਂ ਰੁਪਈਆ ਜਿਹੜੇ ਵਿਚਾਰੇ ਦਿਹਾੜੀ ਡੱਪਾ ਕਰਦੇ ਕਰਜ਼ਾ ਚੁੱਕ ਚੁੱਕ, ਹਾਲੇ ਤੱਕ ਕਰਜ਼ਾ ਨਹੀਂ ਲੱਥਿਆ ਉਹਨਾਂ ਦਾ, ਡੇਲੀ ਬੇਸ ਤੇ ਪੈਸੇ ਚੁੱਕ ਚੁੱਕ ਕੇ ਉਹਨਾਂ ਆਪਣੇ ਉੱਤੇ ਲਾਇਆ ਚਾਰ ਚਾਰ ਜੀਆਂ ਤੇ, ਤੇ ਉਹ ਸਰਕਾਰ ਉਦੋਂ ਆਪਣੀ ਕਰਨੀ ਕਤਰਾ ਗਈ ਸੀ। ਤੇ ਇਸ ਲਈ ਜਿਹੜੀ ਹੁਣ ਬਿਮਾਰੀ ਫੈਲਣੀ ਆ ਤੇ ਜਿਹੜੇ ਬੰਦੇ ਬਿਮਾਰ ਹੋਣਗੇ ਐਮਐਲਏ ਦੇ ਬੂਹੇ ਅੱਗੇ ਬਿਠਾ ਕੇ ਆਵਾਂਗੇ, ਬਿਠਾ ਕੇ ਆਵਾਂਗੇ ਉਹਨਾਂ ਨੂੰ, ਜਸਵੀਰ ਸਿੰਘ ਸੰਧੂ ਦੇ, ਕਿਉਂਕਿ ਉਹ ਜ਼ਿੰਮੇਵਾਰੀ ਉਹਦੀ ਬਣਦੀ ਆ, ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਉਹਨੇ ਇਲਾਕੇ ਦਾ ਕੱਖ ਨਹੀਂ ਸਵਾਰਿਆ।
ਕਿਹੜੇ ਐਮਐਲਏ ਦੇ?
ਇਸ ਲਈ ਸਾਡੇ ਇਲਾਕੇ ਦਾ ਬੇੜਾ ਗਰਕ ਹੋ ਗਿਆ।
ਵੋਟਾਂ ਨੇੜੇ ਆ ਰਹੀਆਂ, ਲੀਡਰਾਂ ਫਿਰ ਤੁਹਾਡੇ ਬੂਹੇ ਅਗਾੜੀ ਆਉਣਾ, ਕੀ ਕਹਿਣਾ ਚਾਹੋਗੇ?
ਮੈਂ ਨਾ ਲੀਡਰ ਹੋਣ, ਜੀ ਆਇਆਂ ਨੂੰ ਆਉਣ, ਸਾਡੇ ਇਸ ਮਹੱਲੇ 'ਚ ਵੜਿਆ ਹੀ ਨਹੀਂ। ਆਵੇ, ਆਹੀ ਪਾਣੀ ਪਿਆਉਣਾ ਉਹਨੂੰ, ਉਹਦੇ ਸਿਰ 'ਚ ਪਾਉਣਾ, ਉਹਨੂੰ ਪਿਆਉਣਾ ਇਹ ਪਾਣੀ ਵੀ ਇਹ ਪੀ ਕੇ ਤੇ ਫਿਰ ਸਾਡੇ ਕੋਲ ਵੋਟ ਮੰਗੀ। ਤੇ ਗੋਡੇ ਗੋਡੇ ਜਿਹੜੀ ਮੁਸ਼ਕ ਆਉਂਦੀ ਆ, ਇੱਥੋਂ ਨਵਾ ਕੇ ਜਿੰਨੇ ਵੀ ਨਾਲ ਮੰਗਣ ਆਉਣਗੇ ਇਹਦੇ ਚੇਲੇ ਚਪਟੇ ਨਵਾ ਕੇ ਇੱਥੋਂ ਭੇਜਾਂਗੇ ਇਸ ਪਾਣੀ ਨਾਲ, ਤੇ ਨਾਲੇ ਪਿਆ ਕੇ ਰਜਾ ਕੇ ਪਾਣੀ ਨਾਲ। ਇਹ ਸ਼ਿਕੰਜਵੀ ਵਰਗਾ ਰੰਗ ਹੋਇਆ, ਸ਼ਿਕੰਜਵੀ ਪਿਆ ਕੇ ਭੇਜਾਂਗੇ ਉਹਨਾਂ ਨੂੰ।